ਹਾਂਜੀ ਦੋਸਤੋ, ਕੁਦਰਤ ਡੇਅਰੀ ਫਾਰਮ ਡਾਕਟਰ ਸੁਖਚੈਨ ਸਿੰਘ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਬਹੁਤ ਸਤਿਕਾਰ ਤੇ ਪਿਆਰ ਦਿੱਤਾ ਮੇਰੀ ਵੀਡੀਓਜ਼ ਨੂੰ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, thank you so much. ਸੋ ਤੁਸੀਂ ਮੇਰੀ ਉਹ ਵੀਡੀਓ ਨੂੰ ਲਾਈਕ ਕਰ ਰਹੇ ਹੋ, ਵੇਖ ਰਹੇ ਹੋ। ਸੋ ਮੈਂ ਵੀ ਤੁਹਾਨੂੰ ਆਪਦਾ ਜਿਹੜਾ ਐਕਸਪੀਰੀਅੰਸ ਹੈ ਫੀਲਡ ਦਾ, ਸੋ ਜਿਹੜਾ ਮੇਰਾ ਐਕਸਪੀਰੀਅੰਸ ਹੈ ਆਪਦੇ ਫਾਰਮ ਦਾ, ਜਿਹੜਾ ਮੇਰਾ ਐਕਸਪੀਰੀਅੰਸ ਹੈ ਆਪਦੇ ਉਸਤਾਦਾਂ ਦਾ, ਜਿਹੜਾ ਮੇਰਾ ਐਕਸਪੀਰੀਅੰਸ ਹੈ ਆਪਦੀ ਪੜ੍ਹਾਈ ਦਾ, ਉਹ ਮੈਂ ਤੁਹਾਡੇ ਨਾਲ ਸਾਰਾ ਹੀ ਸ਼ੇਅਰ ਕਰ ਦੇਣਾ, ਕਿਉਂਕਿ ਕਾਫੀ ਲੰਮਾ ਟਾਈਮ ਆਪਣਾ ਜਿਹੜਾ ਹੈ ਕਨਸੈਪਟ ਚੱਲੇਗਾ। ਸੋ ਕੱਲ੍ਹ ਇੱਕ ਵੀਰ ਨੇ ਮੈਸੇਜ ਕੀਤਾ ਸੀਗਾ, ਉਹਨਾਂ ਨੇ ਪੁੱਛਿਆ ਸੀ ਵੀ ਜਿਹੜੇ ਥਣਾਂ ਦੇ ਥਣ ਪਾੜ ਜਾਂਦੇ ਆ, ਥਣਾਂ ਦੇ ਉੱਤੇ ਵਿਆਹੀ ਆ ਜਾਂਦੀ ਹੈ, ਜਿਵੇਂ ਆ ਥਣ ਬਣਿਆ ਹੋਇਆ ਤੇ ਇੱਥੇ ਇਹ ਨਿੱਕਾ ਜਿਹਾ ਫਟ ਜਾਂਦਾ ਹੈ। ਇਹ ਸਰਦੀਆਂ ਦੇ ਵਿੱਚ ਬਹੁਤ ਥਣ ਫਟਦੇ ਹੁੰਦੇ ਆ, ਖੁਸ਼ਕ ਹੁੰਦੇ ਆ, ਥਣ ਫਟ ਜਾਂਦੇ। ਜਦੋਂ ਆਪਾਂ ਉਹਨਾਂ ਨੂੰ ਹੱਥ ਦੇ ਨਾਲ ਉਹਨਾਂ ਦੀ ਚੁਆਈ ਕਰਦੇ ਆ ਤਾਂ ਉਹ ਜਿਹੜਾ ਮਤਲਬ ਕਿ ਥਣ ਹੈ ਉਹਦੇ ਚੋਂ ਬਲੀਡਿੰਗ ਆਉਣ ਲੱਗ ਪੈਂਦੀ ਏ, ਪਸ਼ੂ ਆਪਣਾ ਦਰਦ ਮਹਿਸੂਸ ਕਰਦਾ, ਦੁੱਧ ਨਹੀਂ ਦਿੰਦਾ। ਕਈ ਵਾਰੀ ਤਾਂ ਪਸ਼ੂ ਮਸ਼ੀਨਾਂ ਦੇ ਜਿਹੜੇ ਵੀਰ ਚੋਂਦੇ ਆ, ਉਹਨਾਂ ਨੂੰ ਮਸ਼ੀਨ ਲਾਉਣ ਦੀ ਦਿੱਕਤ ਆਉਂਦੀ ਏ। ਜਿਹੜੇ ਕਟੜੂ ਵਛੜੂ ਥੱਲੇ ਛੱਡਦੇ ਆ, ਜਦੋਂ ਕਟੜੂ ਵਛੜੂ ਉਹ ਥਣਾਂ ਨੂੰ ਚੁੰਘਦਾ ਤਾਂ ਉਦੋਂ ਵੀ ਦਰਦ ਆਉਂਦੀ ਏ। ਸੋ ਦੋਸਤੋ, ਇਹਦਾ ਇੱਕ ਨਾ ਬਹੁਤ ਸਾਰੀਆਂ ਜਿਹੜੀਆਂ ਕਰੀਮਾਂ ਨੇ ਕੰਪਨੀਆਂ ਦੀਆਂ ਆਪਣਾ ਆਈਆਂ ਹੋਈਆਂ ਨੇ ਮਾਰਕੀਟ ਦੇ ਵਿੱਚ, ਬੜੀਆਂ ਹੀ ਕਰੀਮਾਂ ਇਹਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਸੋ ਮੈਂ ਤੁਹਾਨੂੰ ਇੱਕ ਬਿਲਕੁਲ ਸਸਤੀ ਤੇ ਬਿਲਕੁਲ ਜ਼ਬਰਦਸਤ ਟਿਊਬ ਬਾਰੇ ਦੱਸਣਾ ਤੇ ਐਕਸੀਲੈਂਟ ਰਿਜ਼ਲਟ ਆ, ਜਿੰਨੇ ਕੁ ਮੈਂ ਰਿਜ਼ਲਟ ਲੈਣਾ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਕਿਸਾਨ ਭਰਾਵਾਂ ਦੀ ਲੁੱਟ ਨਾ ਕਰਾਈ ਜਾਵੇ, ਸੋ ਉਹਨਾਂ ਨੂੰ ਇੱਕ ਸਟੀਕ ਤੇ ਵਧੀਆ ਜਾਣਕਾਰੀ ਦਿੱਤੀ ਜਾਵੇ। ਸੋ ਦੋਸਤੋ, ਇਹਦੇ ਵਿੱਚ ਆਪਾਂ ਕਰਨਾ ਕੀ ਹੈ, ਜਦੋਂ ਤੁਹਾਡੀ ਕਿਸੇ ਮੱਝ ਜਾਂ ਗਾਂ ਦਾ ਥਣ ਫਟ ਜਾਂਦਾ, ਉਹਦੇ ਉੱਤੇ ਵਿਆਈਆਂ ਵੀ ਬੋਲ ਦਿੰਦੇ ਆਪਾਂ, ਵਿਆਈਆਂ ਆ ਜਾਂਦੀਆਂ, ਚੋਣ ਲੱਗਿਆਂ ਹੱਥ ਨੂੰ ਬਲੀਡਿੰਗ ਲੱਗਦੀ ਹੈ। ਸੋ ਦੋਸਤੋ, ਤੁਸੀਂ ਉਹਦੇ ਉੱਤੇ ਇੱਕ ਤਾਂ ਸਭ ਤੋਂ ਪਹਿਲਾਂ ਲੈਣਾ powder zinc oxide. So zinc oxide powder ਦੋਸਤੋ ਤੁਸੀਂ ਲੈ ਕੇ ਆ, ਮੈਂ ਆ ਚੰਗੀ ਤਰ੍ਹਾਂ ਬੋਰਡ ਦਿਖਾ ਦਿਆ ਕਰੋ, ਕਈ ਭਰਾਵਾਂ ਨੂੰ ਦਿਸਦਾ ਨਹੀਂ ਬੋਰਡ। ਇਹ ਵੀਹ ਗ੍ਰਾਮ ਦੀ ਡੱਬੀ ਆਏਗੀ। ਜ਼ਿੰਕ ਆਕਸਾਈਡ ਲੈ ਕੇ ਇਹਨੂੰ ਦੋ ਚਾਰ ਚਮਚੇ ਮੱਖਣੀ ਦੇ ਵਿੱਚ ਰਲਾ ਲੈਣਾ ਦੋਸਤੋ। ਜਿਹੜਾ ਮੱਖਣ ਹੁੰਦਾ ਹੈ ਆਪਣਾ, ਚਾਹੇ ਉਹ ਗਾਂ ਦਾ ਚਾਹੇ ਉਹ ਮੱਝ ਦਾ, ਕੋਈ ਪ੍ਰੋਬਲਮ ਨਹੀਂ। ਉਹਦੇ 'ਚ ਮਿਕਸ ਕਰਕੇ ਸੋ ਥਣਾਂ ਤੇ ਇਹਦਾ ਲੇਪ ਕਰ ਦੇਣਾ। ਜੇ ਦੋਸਤੋ ਇਹਦੇ ਦੋ ਚਾਰ ਦਿਨ ਲੇਪ ਕਰਨ ਦੇ ਨਾਲ ਇਹ ਠੀਕ ਹੋ ਜਾਣਗੇ। ਜੇ ਜ਼ਿੰਕ ਆਕਸਾਈਡ ਦੇ ਨਾਲ ਬਿਲਕੁਲ ਠੀਕ ਨਹੀਂ ਹੁੰਦੇ ਤਾਂ ਦੋਸਤੋ ਤੁਸੀਂ ਸਭ ਤੋਂ ਵਧੀਆ ਕਰੀਮ, ਸਭ ਤੋਂ ਵਧੀਆ ਟਿਊਬ ਬੀਟਾਡੀਨ।
ਬੀਟਾਡੀਨ। ਬੀਟਾਡੀਨ ਟਿਊਬ ਤੁਸੀਂ ਓਰੀਜਨਲ ਲੈਣੀ ਹੈ। ਸੋ ਇਹ ਇੱਕ ਬਹੁਤ ਹੀ ਜ਼ਬਰਦਸਤ ਟਿਊਬ ਹੈ। ਸੋ ਜਿੱਥੇ ਵੀ ਤੁਹਾਡਾ ਇਹ ਮੇਰੇ ਹਿਸਾਬ ਨਾਲ ਦੋ ਸੌ ਗ੍ਰਾਮ ਦੇ ਵਿੱਚ ਵੀ ਆਉਂਦੀ ਆ, ਛੋਟੀ ਵੀ ਆਉਂਦੀ ਆ। ਤੁਸੀਂ ਵੱਡੀ ਲੈ ਲਿਓ, ਦੋ ਸੌ ਗ੍ਰਾਮ ਵਾਲੀ ਲੈ ਲਿਓ। ਇਹ ਜਿੰਨੇ ਵੀ ਥਣ ਪਾਟੇ ਆ, ਜਿੰਨੇ ਚਿਰ ਤੋਂ ਮਰਜ਼ੀ ਪਾਟੇ ਆ। ਸੋ ਮੈਂ ਵੀ ਆਪਦੇ ਫਾਰਮ ਦੇ ਉੱਤੇ, ਮੇਰੇ ਵੀ ਇੱਥੇ ਮਤਲਬ ਕਿ ਫਰਸ਼ ਲੱਗਾ, ਥਣ ਥੁਣ ਫਟ ਜਾਂਦੇ ਆ। ਆ ਮੈਂ ਤੁਹਾਨੂੰ ਦਿਖਾਉਣਾ, ਮੈਂ ਵੀ ਬੜੀਆਂ ਟਿਊਬਾਂ ਟਿਊਬਾਂ ਆ ਵੇਖੋ, ਆ ਪਈਆਂ ਹੋਈਆਂ ਤਿੰਨ ਚਾਰ ਟਿਊਬਾਂ, ਬੜੀਆਂ ਟਿਊਬਾਂ ਵਰਤ ਕੇ ਵੇਖੀਆਂ ਨੇ। ਸੋ ਆਪਾਂ ਹੁਣ ਕੰਪਨੀਆਂ ਦੇ ਨਾਂ ਨਹੀਂ ਲੈਣੇਗੇ। ਸੋ ਇਹਨਾਂ ਦੇ ਕੋਈ ਰਿਜ਼ਲਟ ਨਹੀਂ ਹੈਗੇ। ਇਹ ਸਭ ਇੱਕ ਆਪਣੇ ਪੈਸੇ ਲੁੱਟ ਆ, ਕੋਈ ਪੰਜ ਸੌ ਦੀ, ਕੋਈ ਚਾਰ ਸੌ ਦੀ ਏ। ਜਿੰਨਾ ਰਿਜ਼ਲਟ ਬੀਟਾਡੀਨ ਜਿੰਨਾ ਰਿਜ਼ਲਟ ਬੀਟਾਡੀਨ ਟਿਊਬ ਦਾ, ਸੋ ਦੋਸਤੋ, ਇੰਨਾ ਰਿਜ਼ਲਟ ਕਿਸੇ ਵੀ ਚੀਜ਼ ਦਾ ਨਹੀਂ ਹੈਗਾ ਜੇ। ਇਹ ਬਹੁਤ ਹੀ ਵਧੀਆ ਮਤਲਬ ਕਿ ਟਿਊਬ ਓਰੀਜਨਲ ਬੀਟਾਡੀਨ ਲੈਣੀ ਹੈ। ਟਿਊਬ ਇਹ ਡੁਪਲੀਕੇਟ ਵੀ ਆਉਂਦੀਆਂ ਨੇ। ਬੀਟਾਡੀਨ ਟਿਊਬ ਦਾ ਤੁਸੀਂ ਦੋ ਤਿੰਨ ਦਿਨ ਲੇਪ ਕਰ ਲਿਓ ਤੇ ਤੁਸੀਂ ਸੱਚ ਹੀ ਜਾਣਿਓ ਗੱਲ ਵੀ ਵੇਖਿਓ, ਤੁਹਾਡੀਆਂ ਮੱਝਾਂ ਦੇ ਜਿਹੜੇ ਪਾਟੇ ਹੋ ਥਣ ਨੇ, ਥਣਾਂ ਤੇ ਵਿਆਈਆਂ ਨੇ, ਬਿਲਕੁਲ ਠੀਕ ਹੋ ਜਾਣਗੀਆਂ, ਬਿਲਕੁਲ ਓਕੇ ਹੋ ਜਾਣਗੀਆਂ। ਸੋ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਗੀ। ਸੋ ਟੀਕੇ ਲਾਉਣ ਦੀ ਕੋਈ ਲੋੜ ਨਹੀਂ, ਦਵਾਈਆਂ ਖਵਾਉਣ ਦੀ ਕੋਈ ਲੋੜ ਨਹੀਂ ਗੀ, ਐਂਟੀਬਾਇਓਟਿਕ ਦੇਣ ਦੀ ਕੋਈ ਲੋੜ ਨਹੀਂ ਗੀ। ਸਿਰਫ ਇਕੱਲੀ ਤੁਸੀਂ ਟਿਊਬ ਹੀ ਲਾਉਣੀ ਹੈ। ਜਿਹੜੇ ਥਣ ਆਪਾਂ ਚਵਾਈ ਕਰਨ ਲੱਗਿਆ ਹੱਥਾਂ ਤੇ ਬਲੀਡਿੰਗ ਆ ਜਾਂਦੀ ਹੈ। ਸੋ ਦੋਸਤੋ, ਇਹ ਸੀਗਾ ਥਣਾਂ ਤੇ ਪਾਟੇ ਹੋਏ ਥਣਾਂ ਦਾ ਇਲਾਜ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਸੋ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.